ਅਕਾਲ ਜੀ, DainikSavera TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਪੰਜਾਬ ਕੈਬਨਿਟ ਦੀ ਅਹਿਮ ਬੈਠਕ ਹੋਈ ਹੈ, ਕੈਬਨਿਟ ਮਿਨਿਸਟਰ Aman Arora ਸਾਡੇ ਨਾਲ ਨੇ, ਗੱਲਬਾਤ ਕਰਨ। ਸਰ, ਦੋ ਵੱਡੇ ਫੈਸਲੇ ਹੋਏ ਨੇ, ਜਿਸ ਢੰਗ ਦੇ ਨਾਲ ਸੈਸ਼ਨ ਬੁਲਾ ਲਿੱਤਾ ਗਿਆ ਔਰ ਦੂਜਾ ਐਨਓਸੀ, ਕਿਉਂਕਿ ਐਨਓਸੀ ਤਹਿਸੀਲਾਂ ਦੇ ਵਿੱਚ ਕਰਪਸ਼ਨ ਦਾ ਇੱਕ ਵੱਡਾ ਗੜ੍ਹ ਸੀ। ਇਸੀ ਐਨਓਸੀ ਦੇ ਨਾਂ ਤੇ ਲੋਕਾਂ ਤੋਂ ਪੈਸੇ ਮੰਗੇ ਜਾਂਦੇ ਸੀ ਜਦੋਂ ਰਜਿਸਟਰੀਆਂ ਨਹੀਂ ਹੁੰਦੀਆਂ ਸੀ। ਕੀ ਕੁਝ ਰਿਹਾ?
ਪੰਜਾਬ ਦਾ ਕੋਈ ਵੀ ਗਰੀਬ ਪਰਿਵਾਰ ਦਾ ਬੱਚਾ ਹੁਣ ਚੰਗੀ ਸਿੱਖਿਆ ਲਈ ਵਾਂਝਾ ਨਹੀਂ ਰਹੇਗਾ। ਪੰਜਾਬ ਦੇ ਭਵਿੱਖ ਨੂੰ ਨਿਖਾਰਨ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ 2 ਸਾਲ ਵਿੱਚ ਸਿੱਖਿਆ ਦੇ ਖੇਤਰ 'ਚ ਕ੍ਰਾਂਤੀਕਾਰੀ ਬਦਲਾਅ ਲਿਆਂਦਾ ਹੈ।
ਸੋ ਅਸੀਂ ਜੇ ਬੱਚਿਆਂ ਨੂੰ ਮਾਹੌਲ ਦੇਵਾਂਗੇ, ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰਨਵੇ ਦੇਵਾਂਗੇ, ਤਾਂ ਮੈਨੂੰ ਉਮੀਦ ਹੈ ਕਿ ਉਹ ਇਕੱਲੇ ਆਪਣਾ ਜਾਂ ਪਿੰਡ ਦਾ ਜਾਂ ਪੰਜਾਬ ਦਾ ਨਹੀਂ, ਦੇਸ਼ ਦਾ ਨਾਮ ਰੋਸ਼ਨ ਕਰਨਗੇ।
ਹੁਣ ਚੰਗੀ ਸਿੱਖਿਆ ਲਈ ਮਹਿੰਗੇ ਪ੍ਰਾਈਵੇਟ ਸਕੂਲਾਂ 'ਚ ਨਹੀਂ ਜਾਣਾ ਪੈ ਰਿਹਾ, ਬਲਕਿ ਸਰਕਾਰੀ ਸਕੂਲਾਂ 'ਚ ਹੀ ਸਾਰੀਆਂ ਸਹੂਲਤਾਂ ਮਿਲ ਰਹੀਆਂ ਨੇ।
ਪ੍ਰਾਈਵੇਟ ਅਤੇ ਸਰਕਾਰੀ ਸਕੂਲ ਦੇ ਵਿੱਚ ਕਾਫੀ ਡਿਫਰੈਂਸ ਮੰਨਿਆ ਜਾਂਦਾ ਸੀ, ਬਟ ਹੁਣ ਆਪਾਂ ਜੇ ਕਹੀਏ, ਹੁਣ ਤਾਂ ਸਰਕਾਰੀ ਸਕੂਲ ਬਹੁਤ ਜ਼ਿਆਦਾ ਵਧੀਆ ਬਣ ਚੁੱਕਿਆ ਪ੍ਰਾਈਵੇਟ ਸਕੂਲ ਦੇ ਨਾਲੋਂ। ਸਰਕਾਰ ਨੇ ਜਿਹਦੇ ਵਿੱਚ ਹੁਣ ਕਾਫੀ ਵਧੀਆ ਇਨਫਰਾਸਟਰਕਚਰ ਵੀ ਦਿੱਤਾ, ਪ੍ਰੋਜੈਕਟਰ ਬੇਸ ਸਟੱਡੀ ਵੀ ਦਿੱਤੀ ਹੋਈ ਹੈ। ਇਹਨਾਂ ਟੀਚਰਸ ਦੀ ਮੈਥੋਡੋਲੋਜੀ ਬਹੁਤ ਵਧੀਆ ਹੈਗੀ ਹੈ ਇੱਥੇ ਦੇ।
ਜਦੋਂ ਮੈਨੂੰ ਮੇਰੇ ਪੇਰੈਂਟਸ ਨੇ ਇਸ ਗੌਰਮੈਂਟ ਸਕੂਲ ਦੇ ਵਿੱਚ ਪਾਇਆ ਤਾਂ ਉਦੋਂ ਮੈਨੂੰ ਵੀ ਸੀਗਾ ਕਿ ਉਹਨਾਂ ਨੇ ਮੈਨੂੰ ਪ੍ਰਾਈਵੇਟ ਸਕੂਲ ਵਿੱਚ ਕਿਉਂ ਨਹੀਂ ਪਾਇਆ। ਹੁਣ ਮੈਨੂੰ ਪਤਾ ਲੱਗ ਰਿਹਾ ਹੈ ਕਿ ਇਹ ਸਕੂਲ ਪ੍ਰਾਈਵੇਟ ਸਕੂਲਸ ਨਾਲੋਂ ਵੀ ਕਿਤੇ ਜ਼ਿਆਦਾ ਵਧੀਆ ਹੈਗਾ।
ਸੂਬੇ 'ਚ 118 ਸਕੂਲ ਆਫ ਐਮੀਨੈਂਸ ਦੀ ਸ਼ੁਰੂਆਤ ਕੀਤੀ ਗਈ, ਜਿਸ 'ਚ ਆਧੁਨਿਕ ਕਲਾਸਰੂਮ, ਲਾਇਬ੍ਰੇਰੀ, ਲੈਬੋਰੇਟਰੀ, ਖੇਡ ਮੈਦਾਨਾਂ ਦਾ ਇੰਤਜ਼ਾਮ ਕੀਤਾ ਗਿਆ, ਜਦੋਂ ਕਿ ਟੈਕਨੋਲੋਜੀ ਪੱਖੋਂ ਵੀ ਮੋਹਰੀ ਬਣਾਉਣ ਲਈ ਹਰ ਸੰਭਵ ਯਤਨ ਕੀਤੇ ਜਾ ਰਹੇ ਹਨ। ਇੰਨਾ ਹੀ ਨਹੀਂ, ਵਿਸ਼ੇਸ਼ ਟ੍ਰੇਨਿੰਗ ਸੈਮੀਨਾਰਾਂ ਲਈ ਪ੍ਰਿੰਸੀਪਲਾਂ ਨੂੰ ਵਿਦੇਸ਼ ਵੀ ਭੇਜਿਆ ਗਿਆ।
ਕਿੰਨੇ ਦਿਨ ਦਾ ਸੈਸ਼ਨ ਰਹੇਗਾ ਔਰ ਜਿਹੜੀ ਐਨਓਸੀ ਦੀ ਜਿਹੜੀ ਸ਼ਰਤ ਹੈ, ਇਸ ਨਾਲ ਕਿੰਨੇ ਕੁ ਲੋਕਾਂ ਨੂੰ ਲਾਭ ਹੋਊਗਾ?
ਜਿਹੜਾ ਸੈਸ਼ਨ ਹੈ ਉਹ 2 ਸਤੰਬਰ ਤੋਂ 4 ਸਤੰਬਰ ਤੱਕ ਹੋਏਗਾ ਜੀ। ਐਨਓਸੀ ਕਾਫੀ ਲੰਬੇ ਸਮੇਂ ਤੋਂ ਪ੍ਰੋਬਲਮ ਦਾ ਸਬੱਬ ਹੈ ਜਿਹੜਾ ਉਹ ਬਣਿਆ ਹੋਇਆ ਸੀਗਾ। ਇਹਦੇ ਵਿੱਚ ਅੱਜ ਕਿਉਂਕਿ ਮਹਿਕਮਾ ਇਹ ਖੁਦ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਕੋਲੇ ਹੈ, ਉਹਨਾਂ ਨੇ ਸਾਨੂੰ ਇੱਕ ਖੁਸ਼ਖਬਰੀ ਪੰਜਾਬ ਦੇ ਲੋਕਾਂ ਨੂੰ ਸੁਣਾਉਣ ਵਾਸਤੇ ਕਿਹਾ ਕਿ ਬੜੀ ਜਲਦੀ ਐਨਓਸੀ ਦੇ ਰਿਲੀਫ ਪਾਲਿਸੀ ਜਿਹੜੀ ਉਹ ਆ ਰਹੀ ਹੈ, ਜਿਹਦੇ ਵਿੱਚ ਜਿਨ੍ਹਾਂ ਲੋਕਾਂ ਕੋਲੇ, ਡਿਵੈਲਪਰਸ ਕੋਲੇ 31 ਜੁਲਾਈ 2024 ਤੋਂ ਪਹਿਲਾਂ ਦੀ ਸੇਲ ਡੀਡ ਹੈਗੀ, ਉਹ ਜਾਂ ਕੋਈ ਰਜਿਸਟਰਡ ਬਿਆਨਾ ਜਾਂ ਜਿਹਦੇ ਨਾਲ ਇਹ ਐਸਟੈਬਲਿਸ਼ ਹੋ ਸਕੇ ਕਿ ਇਹ ਕੰਮ ਜੈਨੂਇਨ ਹੈ, ਇਹ ਡੀਡ, ਇਹ ਡੀਲ ਜੈਨੂਇਨ ਹੈ, ਉਹਦੇ ਮੁਤਾਬਕ ਉਹਨਾਂ ਨੂੰ ਰਿਲੀਫ ਹੈ ਜਿਹੜਾ ਉਹ ਦਿੱਤਾ ਜਾਏਗਾ।
ਜੀ ਸਰ, ਓਵਰਆਲ ਅਗਰ ਗੱਲ ਕਰੀਏ ਕਿ ਜਿਸ ਢੰਗ ਦੇ ਨਾਲ ਐਨਓਸੀ ਦੀ ਸ਼ਰਤ ਨੂੰ ਹੁਣ ਖਤਮ ਕਰਨ ਦੀ ਜਿਹੜੀ ਕੋਸ਼ਿਸ਼, ਓਵਰਆਲ ਕਦੋਂ ਤੋਂ ਮਕੈਨਿਜ਼ਮ ਇਸ ਦਾ ਪ੍ਰੋਪਰ ਸੈੱਟ ਹੋ ਜਾਏਗਾ, ਕਦੋਂ ਤੋਂ ਰਜਿਸਟਰੀਆਂ ਵੇਲੇ ਐਨਓਸੀ ਨਹੀਂ ਮੰਗੀ ਜਾਊਗੀ?
ਇਹਦੇ ਬਾਰੇ ਮੋਡੈਲਿਟੀਜ਼ ਨੇ ਜਿਹੜੀਆਂ ਉਹ ਬੜੀ ਜਲਦੀ ਹੀ ਸੀਐਮ ਸਾਹਿਬ ਤੇ ਉਹਨਾਂ ਦਾ ਡਿਪਾਰਟਮੈਂਟ ਹੈ ਜਿਹੜਾ ਉਹ ਬੜੀ ਜਲਦੀ ਹੀ ਤੈਅ ਕਰਨਗੇ ਤੇ ਹਫ਼ਤੇ 10 ਦਿਨਾਂ ਦੇ ਵਿੱਚ ਉਹ ਖੁਦ ਆਪ ਇਹਦੇ ਬਾਰੇ ਪੂਰੀ ਡਿਟੇਲ ਹੈ ਜਿਹੜੀ ਉਹ ਦੱਸਣਗੇ ਪੰਜਾਬ ਦੇ ਲੋਕਾਂ ਨੂੰ।
ਬਿਲਕੁਲ, ਯਾਨੀ ਖੁਦ ਮੁੱਖ ਮੰਤਰੀ ਦੱਸਣਗੇ, 10 ਕੁ ਦਿਨਾਂ ਦੇ ਵਿੱਚ ਮੋਡੈਲਿਟੀ ਸੈੱਟ ਕਰ ਦਿੱਤੀ ਜਾਏਗੀ, ਯਾਨੀ ਐਨਓਸੀ ਦੀ ਜਿਹੜੀ ਸ਼ਰਤ ਹੈ ਉਹ ਹੁਣ ਖਤਮ ਹੋਣ ਜਾ ਰਹੀ ਹੈ, ਜਿਹੜੀ ਲੋਕਾਂ ਲਈ ਇੱਕ ਵੱਡੀ ਰਾਹਤ ਦਾ ਸਬਬ ਬਣੇਗੀ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, DainikSavera TV, ਚੰਡੀਗੜ੍ਹ। ਕਾਲ ਜੀ, DainikSavera TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਪੰਜਾਬ ਕੈਬਨਿਟ ਦੀ ਅਹਿਮ ਬੈਠਕ ਹੋਈ ਹੈ, ਕੈਬਨਿਟ ਮਿਨਿਸਟਰ Aman Arora ਸਾਡੇ ਨਾਲ ਨੇ, ਗੱਲਬਾਤ ਕਰਨ। ਸਰ, ਦੋ ਵੱਡੇ ਫੈਸਲੇ ਹੋਏ ਨੇ, ਜਿਸ ਢੰਗ ਦੇ ਨਾਲ ਸੈਸ਼ਨ ਬੁਲਾ ਲਿੱਤਾ ਗਿਆ ਔਰ ਦੂਜਾ ਐਨਓਸੀ, ਕਿਉਂਕਿ ਐਨਓਸੀ ਤਹਿਸੀਲਾਂ ਦੇ ਵਿੱਚ ਕਰਪਸ਼ਨ ਦਾ ਇੱਕ ਵੱਡਾ ਗੜ੍ਹ ਸੀ। ਇਸੀ ਐਨਓਸੀ ਦੇ ਨਾਂ ਤੇ ਲੋਕਾਂ ਤੋਂ ਪੈਸੇ ਮੰਗੇ ਜਾਂਦੇ ਸੀ ਜਦੋਂ ਰਜਿਸਟਰੀਆਂ ਨਹੀਂ ਹੁੰਦੀਆਂ ਸੀ। ਕੀ ਕੁਝ ਰਿਹਾ, ਕਿੰਨੇ ਦਿਨ ਦਾ ਸੈਸ਼ਨ ਰਹੇਗਾ ਔਰ ਜਿਹੜੀ ਐਨਓਸੀ ਦੀ ਜਿਹੜੀ ਸ਼ਰਤ ਹੈ ਇਸ ਨਾਲ ਕਿੰਨੇ ਕੁ ਲੋਕਾਂ ਨੂੰ ਲਾਭ ਹੋਊਗਾ?
ਜਿਹੜਾ ਸੈਸ਼ਨ ਹੈ ਉਹ 2 ਸਤੰਬਰ ਤੋਂ 4 ਸਤੰਬਰ ਤੱਕ ਹੋਏਗਾ ਜੀ। ਐਨਓਸੀ ਕਾਫੀ ਲੰਬੇ ਸਮੇਂ ਤੋਂ ਪ੍ਰੋਬਲਮ ਦਾ ਸਬੱਬ ਹੈ ਜਿਹੜਾ ਉਹ ਬਣਿਆ ਹੋਇਆ ਸੀਗਾ। ਇਹਦੇ ਵਿੱਚ ਅੱਜ ਕਿਉਂਕਿ ਮਹਿਕਮਾ ਇਹ ਖੁਦ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਕੋਲੇ ਹੈ, ਉਹਨਾਂ ਨੇ ਸਾਨੂੰ ਇੱਕ ਖੁਸ਼ਖਬਰੀ ਪੰਜਾਬ ਦੇ ਲੋਕਾਂ ਨੂੰ ਸੁਣਾਉਣ ਵਾਸਤੇ ਕਿਹਾ ਕਿ ਬੜੀ ਜਲਦੀ ਐਨਓਸੀ ਦੇ ਰਿਲੀਫ ਪਾਲਿਸੀ ਜਿਹੜੀ ਉਹ ਆ ਰਹੀ ਹੈ, ਜਿਹਦੇ ਵਿੱਚ ਜਿਨ੍ਹਾਂ ਲੋਕਾਂ ਕੋਲੇ, ਡਿਵੈਲਪਰਸ ਕੋਲੇ 31 ਜੁਲਾਈ 2024 ਤੋਂ ਪਹਿਲਾਂ ਦੀ ਸੇਲ ਡੀਡ ਹੈਗੀ, ਉਹ ਜਾਂ ਕੋਈ ਰਜਿਸਟਰਡ ਬਿਆਨਾ ਜਾਂ ਜਿਹਦੇ ਨਾਲ ਇਹ ਐਸਟੈਬਲਿਸ਼ ਹੋ ਸਕੇ ਕਿ ਇਹ ਕੰਮ ਜੈਨੂਇਨ ਹੈ, ਇਹ ਡੀਲ ਜੈਨੂਇਨ ਹੈ, ਉਹਦੇ ਮੁਤਾਬਕ ਉਹਨਾਂ ਨੂੰ ਰਿਲੀਫ ਹੈ ਜਿਹੜਾ ਉਹ ਦਿੱਤਾ ਜਾਏਗਾ।
ਜੀ ਸਰ, ਓਵਰਆਲ ਅਗਰ ਗੱਲ ਕਰੀਏ ਕਿ ਜਿਸ ਢੰਗ ਦੇ ਨਾਲ ਐਨਓਸੀ ਦੀ ਸ਼ਰਤ ਨੂੰ ਹੁਣ ਖਤਮ ਕਰਨ ਦੀ ਜਿਹੜੀ ਕੋਸ਼ਿਸ਼, ਓਵਰਆਲ ਕਦੋਂ ਤੋਂ ਮਕੈਨਿਜ਼ਮ ਇਸ ਦਾ ਪ੍ਰੋਪਰ ਸੈੱਟ ਹੋ ਜਾਏਗਾ, ਕਦੋਂ ਤੋਂ ਰਜਿਸਟਰੀਆਂ ਵੇਲੇ ਐਨਓਸੀ ਨਹੀਂ ਮੰਗੀ ਜਾਊਗੀ?
ਇਹਦੇ ਬਾਰੇ ਮੋਡੈਲਿਟੀਜ਼ ਨੇ ਜਿਹੜੀਆਂ ਉਹ ਬੜੀ ਜਲਦੀ ਹੀ ਸੀਐਮ ਸਾਹਿਬ ਤੇ ਉਹਨਾਂ ਦਾ ਡਿਪਾਰਟਮੈਂਟ ਹੈ ਜਿਹੜਾ ਉਹ ਬੜੀ ਜਲਦੀ ਹੀ ਤੈਅ ਕਰਨਗੇ ਤੇ ਹਫ਼ਤੇ 10 ਦਿਨਾਂ ਦੇ ਵਿੱਚ ਉਹ ਖੁਦ ਆਪ ਇਹਦੇ ਬਾਰੇ ਪੂਰੀ ਡਿਟੇਲ ਹੈ ਜਿਹੜੀ ਉਹ ਦੱਸਣਗੇ ਪੰਜਾਬ ਦੇ ਲੋਕਾਂ ਨੂੰ।
ਬਿਲਕੁਲ, ਯਾਨੀ ਖੁਦ ਮੁੱਖ ਮੰਤਰੀ ਦੱਸਣਗੇ, 10 ਕੁ ਦਿਨਾਂ ਦੇ ਵਿੱਚ ਮੋਡੈਲਿਟੀ ਸੈੱਟ ਕਰ ਦਿੱਤੀ ਜਾਏਗੀ, ਯਾਨੀ ਐਨਓਸੀ ਦੀ ਜਿਹੜੀ ਸ਼ਰਤ ਹੈ ਉਹ ਹੁਣ ਖਤਮ ਹੋਣ ਜਾ ਰਹੀ ਹੈ, ਜਿਹੜੀ ਲੋਕਾਂ ਲਈ ਇੱਕ ਵੱਡੀ ਰਾਹਤ ਦਾ ਸਬਬ ਬਣੇਗੀ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, DainikSavera TV, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।